ਅਮਰ ਸਿੰਘ ਰਾਜਾ ਗਿੱਲ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਡਾਕਟਰ ਅਮਰ ਸਿੰਘ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰੁਪਿੰਦਰ ਸਿੰਘ ਰਾਜਾ ਗਿੱਲ ਜਿੰਦਾਬਾਦ।
ਮੈਂ ਸਨੀ ਦੂਆ, ਸ਼ਹਿਰੀ ਪ੍ਰਧਾਨ ਤੇ ਕੌਂਸਲਰ ਵਾਰਡ ਨੰਬਰ 4 ਸਮਰਾਲਾ।
ਕਿ ਬਹੁਤ ਸ਼ਾਨਦਾਰ ਜਿੱਤੇ ਆ ਰਹੇ ਨੇ ਫਤਹਿਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, 36 ਲੀਡ ਮਿਲ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਆ ਪਹਿਲਾਂ ਤਾਂ ਸਾਰੇ ਹੀ ਫਤਹਿਗੜ੍ਹ ਸਾਹਿਬ ਦੇ ਜਿੰਨੇ ਵੀ ਵੋਟਰ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਡਾਕਟਰ ਅਮਰ ਸਿੰਘ ਜੀ ਨੂੰ ਦੂਜੀ ਵਾਰ ਬਹੁਤ ਵਧੀਆ ਤੇ ਵੱਡੀ ਜਿੱਤ ਦਵਾਈ ਆ, ਕਿਉਂਕਿ ਇਹ ਜਿੱਤ ਹੋਣੀ ਸੀ, ਕਿਉਂਕਿ ਜਿਹੜੇ ਅੱਜ ਕੱਲ੍ਹ ਦਲ ਬਦਲੂ ਦੀ ਨੀਤੀ ਚੱਲ ਰਹੀ ਆ, ਅੱਜ ਉਹਨੂੰ ਦਲ ਬਦਲੂ ਨੂੰ ਚਪੇੜ ਵੱਜੀ ਆ ਮੂੰਹ ਤੇ ਵੀ ਜਿਹੜੇ ਪਾਰਟੀਆਂ ਬਦਲ ਕੇ ਜਾ ਰਹੇ ਨੇ, ਖਾਸ ਕਰਕੇ ਜੋ ਕਾਂਗਰਸ ਪਾਰਟੀ ਨੂੰ ਛੱਡ ਕੇ ਗਏ ਸੀ, ਉਹਨਾਂ ਦੇ ਮੂੰਹ ਤੇ ਚਪੇੜ ਆ। ਇਹ ਜਿੱਤ ਇਹ ਲੋਕਾਂ ਦੀ ਜਿੱਤ ਆ, ਇਹ ਆਮ ਲੋਕਾਂ ਦੀ ਜਿੱਤ ਆ ਸਾਰੀ ਇਹ।
ਜਿਵੇਂ ਕਿ ਉਹ ਕਹਿੰਦੇ, ਗੁਰਪ੍ਰੀਤ ਜੀਪੀ ਦਾ ਇਹੀ ਗੱਲ ਕਹਿਣਾ ਸੀ ਕਿ ਡਾਕਟਰ ਅਮਰ ਸਿੰਘ ਨੇ ਕੰਮ ਨਹੀਂ ਕਰਨਾ।
ਦੇਖੋ, ਕੰਮ ਨੂੰ ਫਤਵਾ ਮਿਲਿਆ ਜੀ। ਅਸੀਂ ਤਾਂ ਪਹਿਲਾਂ ਕਿਹਾ ਵੀ ਡਾਕਟਰ ਅਮਰ ਸਿੰਘ ਨੇ ਸਮਰਾਲੇ ਹਲਕੇ ਵਿੱਚ, ਇਕੱਲੇ ਸਮਰਾਲੇ ਹਲਕੇ ਵਿੱਚ 2.5-3 ਕਰੋੜ ਰੁਪਈਆ ਵੰਡਿਆ ਸੀਗਾ ਥੋੜੇ ਸਮੇਂ ਦੇ ਵਿੱਚ। ਹਾਲੇ ਤਾਂ 2 ਸਾਲ ਉਹਨਾਂ ਦੇ ਕਰੋਨਾ ਕਾਲ ਦੇ ਵਿੱਚ ਹੋ ਗਏ ਸੀਗੇ, ਨਹੀਂ ਤਾਂ 2 ਸਾਲ ਤਾਂ ਕੋਈ ਕਿਸ਼ਤ ਨਹੀਂ ਆਈ, ਕਿਸੇ ਵੀ ਐਮਪੀ ਨੂੰ ਨਹੀਂ ਆਈ ਪੂਰੇ ਦੇਸ਼ 'ਚ। ਨਹੀਂ ਤਾਂ ਹੋਰ ਜਿਹੜੇ ਹੁਣ ਅਸੀਂ ਰਹਿੰਦੇ ਕੰਮ ਨੇ, ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਡਾਕਟਰ ਅਮਰ ਸਿੰਘ ਜੀ ਤੇ ਵਿਸ਼ਵਾਸ ਕੀਤਾ, ਕਾਂਗਰਸ ਪਾਰਟੀ ਤੇ ਵਿਸ਼ਵਾਸ ਕੀਤਾ। ਜਿਹੜੇ ਪੁਰਾਣੇ ਰਹਿੰਦੇ ਕੰਮ ਨੇ ਸਾਡੇ, ਉਹ ਅਸੀਂ ਨਾਲ ਲੱਗ ਕੇ ਪੂਰੇ ਕੰਮ ਕਰਾਂਗੇ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਕਿ 13-0 ਜਿੱਤਾਂਗੇ, ਜਦ ਕਿ ਹਾਲੇ ਜੋ ਰੁਝਾਨ ਆ ਰਹੇ ਨੇ ਉਹ 2 ਜਾਂ 3 ਸੀਟਾਂ ਦੇ।
ਭਗਵੰਤ ਮਾਨ ਦਾ ਦੇਖੋ, ਇਹ ਤਾਂ ਪਹਿਲਾਂ ਲੋਕ ਇਹਨਾਂ ਦੀਆਂ ਗੱਲਾਂ 'ਚ ਆ ਕੇ, ਚੁਟਕਲਿਆਂ 'ਚ ਆ ਕੇ, ਇਹ ਤਾਂ ਚੁਟਕਲਿਆਂ ਦੀ ਸਰਕਾਰ ਆ, ਜੁਮਲਿਆਂ ਦੀ ਸਰਕਾਰ ਦਿੰਦੇ ਨੇ ਲੋਕ। ਹੁਣ ਲੋਕਾਂ ਨੇ ਬਹੁਤ ਸਮਝਦਾਰੀ ਕੀਤੀ ਆ। ਲੋਕਾਂ ਨੇ ਇੱਕ ਵਾਰ ਗਲਤੀ ਕਰ ਲਈ ਸੀ, ਲੋਕਾਂ ਨੇ ਹੁਣ ਇਹਨਾਂ ਨੂੰ ਨਕਾਰ ਦਿੱਤਾ ਬਿਲਕੁਲ। ਆਉਣੇ ਵਾਲਾ ਸਮਾਂ ਵੀ ਕਾਂਗਰਸ ਪਾਰਟੀ ਦਾ ਹੀ ਸਮਾਂ ਆਊਗਾ 2027 'ਚ। ਇਹ ਇੱਥੋਂ ਮੁੱਢ ਬੰਨਿਆ ਗਿਆ ਕਾਂਗਰਸ ਪਾਰਟੀ ਦਾ ਕਿ ਆਉਣੇ ਵਾਲਾ ਸਮਾਂ 2027 ਕਾਂਗਰਸ ਪਾਰਟੀ ਆਪਣੀ ਇੱਥੋਂ ਬਣਾਊਗੀ ਪਾਰਟੀ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ, ਯੂਥ ਕਾਂਗਰਸ ਪ੍ਰਧਾਨ ਸ਼ਹਿਰੀ ਸਮਰਾਲਾ।
ਕੀ ਕਹਿਣਾ ਚਾਹੋਗੇ, ਸ਼ਾਨਦਾਰ ਜਿੱਤ ਦੇ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੇ ਸਾਡੇ ਸਮਰਾਲਾ ਹਲਕਾ ਦੇ ਵੋਟਰ ਸਾਹਿਬਾਨਾਂ ਦਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਨੇ ਤੇ ਅਹੁਦੇਦਾਰ ਸਾਹਿਬਾਨ ਨੇ ਤੇ ਯੂਥ ਕਾਂਗਰਸ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਕਾਂਗਰਸ ਪਾਰਟੀ ਲਈ ਪ੍ਰਚਾਰ ਕੀਤਾ, ਕਾਂਗਰਸ ਪਾਰਟੀ ਦੀਆਂ ਗਰੰਟੀਆਂ ਘਰ ਘਰ ਤੱਕ ਲੈ ਕੇ ਗਏ, ਕਾਂਗਰਸ ਪਾਰਟੀ ਦੇ ਬਾਰੇ, ਡਾਕਟਰ ਅਮਰ ਸਿੰਘ ਜੀ ਦੇ ਬਾਰੇ ਜਿਹੜਾ ਆ ਲੋਕਾਂ ਨੂੰ ਜਾਣੂ ਕਰਾਇਆ। ਸੋ ਬਹੁਤ ਹੀ ਅੱਜ ਜਿਹੜੀ ਵੱਡੀ ਜਿੱਤ ਹੈ ਤੇ ਬਹੁਤ ਖੁਸ਼ੀ ਹੈ ਮਨ ਦੇ ਵਿੱਚ, ਸੋ ਬੋਲਣ ਲਈ ਲਫ਼ਜ਼ ਨਹੀਂ ਹੈ ਵੀ ਇੰਨੀ ਖੁਸ਼ੀ ਹੈ ਸਾਨੂੰ। ਤੇ ਕਾਂਗਰਸ ਪਾਰਟੀ ਦੇ ਸਾਡੇ ਨੇਤਾ ਡਾਕਟਰ ਅਮਰ ਸਿੰਘ ਜੀ ਦੁਬਾਰਾ ਦੂਜੀ ਵਾਰ ਜਿਹੜੀ ਮੈਂਬਰ ਪਾਰਲੀਮੈਂਟ ਬਣਨ ਜਾ ਰਹੇ ਨੇ।
ਗੱਲਬਾਤ ਜਿਵੇਂ ਕਿ ਪੰਜਾਬ ਸਰਕਾਰ ਆਪਣੇ ਪੰਜ ਮੰਤਰੀ ਚੋਣ ਮੈਦਾਨ ਉਤਾਰੇ ਸੀ, ਹੁਣ ਤੱਕ ਇੱਕ ਮੀਤ ਹੇਅਰ ਸਿਰਫ ਲੀਡ ਫੜ ਚੁੱਕੇ ਨੇ, ਬਾਕੀ ਕਿਉਂ ਨਹੀਂ ਫੜ ਚੁੱਕੇ?
ਇਹਨਾਂ ਕੋਲ ਅਹੁਦੇਦਾਰ ਹੈ ਹੀ ਨਹੀਂ ਸੀ ਉਤਾਰਨ ਨੂੰ ਇਹਨਾਂ ਕੋਲ। ਜੇ ਆਪਾਂ ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਦੀ ਗੱਲ ਕਰੀਏ ਕਿ ਗੁਰਪ੍ਰੀਤ ਜੀਪੀ ਕਾਂਗਰਸ ਪਾਰਟੀ ਦੇ ਵਿੱਚੋਂ ਗਏ ਹੋਏ ਨੇ, ਕਾਂਗਰਸ ਪਾਰਟੀ ਦੇ ਵਿੱਚੋਂ ਨਕਾਰੇ ਹੋਏ ਜਿਹੜੇ ਕੈਂਡੀਡੇਟ ਸੀ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ। ਇਹਨਾਂ ਨੌ ਹਲਕਾ ਇਹਨਾਂ ਦੇ ਇੰਚਾਰਜ ਜਿਹੜੇ ਨੇ ਐਮਐਲਏ ਸੀਗੇ, 152 ਦੇ ਕਰੀਬ ਇਹਨਾਂ ਦੇ ਪ੍ਰਧਾਨ, ਬਲਾਕ ਪ੍ਰਧਾਨ ਸੀਗੇ, ਦਰੀਆਂ ਵਿਛਾਉਣ ਵਾਲੇ ਸੀ। ਸੋ ਕੋਈ ਵੀ ਇਹਨਾਂ ਨੂੰ ਇਹ ਯੋਗ ਨਹੀਂ ਲੱਗਿਆ ਵੀ ਇਹਨਾਂ ਨੂੰ ਟਿਕਟ ਕਿਹਨੂੰ ਦਿੱਤੀ ਜਾਵੇ। ਸੋ ਇਹਨਾਂ ਦੀ ਜਿਹੜੀ ਹਾਰ ਸੀ ਉਹ ਪਹਿਲਾਂ ਹੀ ਪਤਾ ਲੱਗ ਚੁੱਕੀ ਸੀ। ਸੋ 0 13 2 13 0 ਕਰਨ ਵਾਲੇ ਦੋ ਕੁ ਸੀਟਾਂ ਤੇ ਜਿਹੜੇ ਸਿਮਟ ਕੇ ਰਹਿ ਗਏ ਨੇ। ਸੋ ਇਹ ਫਤਵਾ ਹੈ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਜੇ ਜਿਨ੍ਹਾਂ ਜਿਹੜੇ ਚੁਟਕਲੇ ਲੈ ਕੇ ਜਾਂ ਰੰਗਲਾ ਪੰਜਾਬ ਦਾ ਨਾਅਰਾ ਲਾ ਕੇ ਜਾਂ ਇਨਕਲਾਬ ਦਾ ਨਾਅਰਾ ਲਾ ਕੇ ਆਏ ਸੀ, ਸੋ ਲੋਕ ਇਹਨਾਂ ਦੀਆਂ ਚਾਲਾਂ ਨੂੰ ਸਮਝ ਚੁੱਕੇ ਨੇ ਤੇ ਨਤੀਜੇ ਤੁਹਾਡੇ ਸਾਹਮਣੇ ਆ ਜੀ ਸਾਰੇ।
ਭਾਜਪਾ ਦਾ 400 ਵੱਧ ਪਾਰ ਦਾ ਨਾਅਰਾ ਸੀ, ਉਹ ਵੀ ਪੂਰਾ ਹੁੰਦਾ ਨਹੀਂ ਦਿਖ ਰਿਹਾ।
ਭਾਜਪਾ ਦਾ 400 ਪਾਰ ਦਾ ਨਾਅਰਾ ਤਾਂ 270 60 ਤੇ ਹੁਣ ਮੈਂ ਦੇਖ ਰਿਹਾ ਸੀਗਾ, 60 65 ਤੇ ਹੀ ਸਿਮਟ ਕੇ ਰਹਿ ਗਿਆ ਹੈ। ਸੋ ਇਹ ਤੁਹਾਨੂੰ ਦੱਸ ਰਿਹਾ ਨਾ, ਜਿਹੜੀ ਮਹਿੰਗਾਈ ਦੀ ਮਾਰ ਹੈ ਲੋਕਾਂ ਦੇ ਉੱਤੇ, ਆਮ ਘਰ ਦੇ ਉੱਤੇ, ਜਿਹੜਾ ਚੁੱਲ੍ਹਿਆਂ ਦੀ ਅੱਗ ਨਹੀਂ ਬਲ ਰਹੀ, ਇਸ ਕਰਕੇ ਜਿਹੜਾ ਭਾਜਪਾ ਸਰਕਾਰ ਖਿਲਾਫ ਰੋਸ ਸੀ ਲੋਕਾਂ ਦਾ, ਉਹ ਅੱਜ ਚੰਗੀ ਤਰ੍ਹਾਂ ਕੱਢ ਦਿੱਤਾ ਗਿਆ।